ਇਹ ਅ, ਜਿਵੇਂ ਤੁਸੀਂ ਪਹਿਲਾਂ ਹੀ ਜਾਣੋ, ਛੱਬੀ ਜਨਵਰੀ ਦੇ ਉਪਲਕਸ਼ 'ਚ ਲਾਅ ਐਂਡ ਆਰਡਰ ਦੇ ਸਬੰਧ 'ਚ ਕੱਲ੍ਹ ਫਲੈਗ ਮਾਰਚ ਵੀ ਕੱਢੇ ਗਏ ਤੇ ਹੋਟਲ ਤੇ ਢਾਬੇ, ਸਰਾਵਾਂ ਦੀ ਤੇ ਜਿਹੜੇ ਧਰਮਸ਼ਾਲਾ ਵਗੈਰਾ ਸੀ, ਉਹਨਾਂ ਦੀ ਚੈਕਿੰਗ ਕੀਤੀ ਗਈ। ਦੌਰਾਨੇ ਚੈਕਿੰਗ ਇੱਕ ਹੋਟਲ 'ਚੋਂ ਸਾਨੂੰ ਰੇਲਵੇ ਸਟੇਸ਼ਨ ਦੇ ਕੋਲੋਂ ਦੋ ਸ਼ੱਕੀ ਬੰਦੇ ਮਿਲੇ, ਜਿਨ੍ਹਾਂ ਦੇ ਨਾਮ ਜਸਵੀਰ ਸਿੰਘ ਵਾਸੀ ਅਲਵਰ ਰਾਜਸਥਾਨ ਤੇ ਯਹੀਆ ਖਾਨ ਪੁੱਤਰ ਅਮੀਨ ਖਾਨ, ਇਹ ਮੇਵਾਤ ਹਰਿਆਣਾ ਦਾ ਰਹਿਣ ਵਾਲਾ। ਇਹ ਕੋਈ ਆਪਦੇ ਰਹਿਣ ਦਾ ਇੱਥੇ ਕੋਈ ਅਹ, ਕਾਰਨ ਨਹੀਂ ਦੱਸ ਸਕੇ ਵੀ ਅਸੀਂ ਇੱਥੇ ਹੋਟਲ 'ਚ ਕਿਉਂ ਰੁਕੇ ਹੋਏ ਹਾਂ ਜਾਂ ਕੀ ਗੱਲਬਾਤ ਹੈ। ਇਹਨਾਂ ਨੂੰ ਪੁੱਛਗਿੱਛ ਲਈ ਅਹ, ਥਾਣੇ ਲਿਆਂਦਾ ਗਿਆ। ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਦੋਂ ਪਤਾ ਲੱਗਿਆ ਵੀ ਇਹ ਇੱਕ ਰਾਜੂ ਨਾਮ ਦੇ ਬੰਦੇ ਲਈ ਕੰਮ ਕਰ ਰਹੇ ਹੈ, ਜੋ ਸਾਈਬਰ ਫਰਾਡ ਦਾ ਤੇ ਜਿਹੜੀ ਆ ਬੈਟਿੰਗ ਦੇ ਅ, ਦੋ ਨੰਬਰ ਦੇ ਜਿਹੜਾ ਸੱਟੇ ਵਗੈਰਾ ਦਾ ਪੈਸਾ ਹੁੰਦਾ ਹੈ, ਇਹਨਾਂ ਕੋਲੇ ਇੱਕ ਫਰਜ਼ੀ ਅਕਾਊਂਟਾਂ 'ਚ ਭੇਜਦਾ ਹੈ, ਜਿਨ੍ਹਾਂ ਦੇ ਏਟੀਐਮ ਕਾਰਡ ਇਹਨਾਂ ਕੋਲੇ ਹੈ। ਬਾਅਦ 'ਚ ਉਸ ਰਕਮ ਨੂੰ ਥੋੜ੍ਹੀ ਥੋੜ੍ਹੀ ਰਕਮ 'ਚ ਤੋੜ ਕੇ ਤੇ ਇਹ ਅੱਗੇ ਪੀਓਐਸ ਮਸ਼ੀਨਾਂ ਰਾਹੀਂ ਅੱਗੇ ਦੋ ਫਰਮਾਂ ਦੇ ਜਿਹੜੇ ਖਾਤਿਆਂ 'ਚ ਪਾਉਂਦੇ ਆ। ਜਿਹੜੀ ਉਹ ਰਕਮ ਨੂੰ ਤੋੜ ਕੇ ਉਹਨੂੰ ਥੋੜ੍ਹੀ ਕਰ ਦਿੰਦੇ ਆ, ਜਿਹੜੀ ਇਨਕਮ ਟੈਕਸ ਵਗੈਰਾ ਦੇ ਤੇ ਜੀਐਸਟੀ ਦੇ ਉਹਦੇ ਨੋਰਮ 'ਚ ਨਾ ਆਵੇ ਤੇ ਭਾਰਤ ਸਰਕਾਰ ਨੂੰ ਅਹ, ਚੂਨਾ ਲਾ ਰਹੇ ਸੀਗੇ। ਤੇ ਬਾਅਦ 'ਚ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਇਹਨਾਂ ਤੇ F I R number ਸੋਲਾਂ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਦੋ ਤੇ ਤਿੰਨ ਸੌ ਚਾਲੀ ਦੋ ਬੀਐਨਐਸ ਤੇ ਇਹਨਾਂ ਦੀ ਐਫ ਆਈ ਆਰ ਦਰਜ ਕਰਕੇ ਤੇ ਇਹਨਾਂ ਦੀ ਅਰੈਸਟ ਪਾਈ ਗਈ।
ਮੋਬਾਈਲ ਕਿੰਨੇ?
ਇਹਨਾਂ ਤੋਂ ਕੁੱਲ ਤੇਰਾਂ ਮੋਬਾਈਲ ਵਿਦ ਸਿਮ, ਜਿਹੜੇ ਸਮਾਰਟਫੋਨ ਹੁੰਦੇ ਆ ਉਹ, ਅੱਠ ਡੈਬਿਟ ਕਾਰਡ ਤੇ ਦੋ ਪੀਓਐਸ ਮਸ਼ੀਨਾਂ, ਜਿਨ੍ਹਾਂ ਤੇ ਆਪਾਂ ਕਾਰਡ ਸਵਾਈਪ ਕਰਕੇ ਅੱਗੇ ਬਿੱਲ ਵਗੈਰਾ ਪੇ ਕਰਦੇ ਹਾਂ, ਇਹ ਮਿਲੇ।
ਤੇ ਕਿੰਨੇ ਚਿਰ ਤੋਂ?
ਇਹ ਇੱਥੇ ਬਠਿੰਡੇ ਪਿਛਲੇ ਤਿੰਨ ਦਿਨਾਂ ਤੋਂ ਰੁਕੇ ਹੋਏ ਸੀਗੇ ਤੇ ਪੁੱਛਗਿੱਛ ਪਤਾ ਲੱਗਿਆ ਵੀ ਜਿਹੜਾ ਜਸਵੀਰ ਸਿੰਘ ਹੈ, ਜਿਹੜਾ ਰਾਜਸਥਾਨ ਦਾ ਰਹਿਣ ਵਾਲਾ ਹੈ, ਇਹਦੀ ਰਿਸ਼ਤੇਦਾਰੀ ਇੱਥੇ ਬੀੜ ਤਲਾਬ ਬਸਤੀਆਂ 'ਚ ਹੈ। ਇੱਥੇ ਇੱਕ ਵਿਆਹ ਅਟੈਂਡ ਕਰਨ ਆਇਆ ਸੀ ਤੇ ਉਸ ਤੋਂ ਬਾਅਦ ਇੱਥੇ ਸਟੇਸ਼ਨ ਤੇ ਰੁਕੇ ਸੀ।
ਇਹ ਦੋ ਹੀ ਹੈ ਕਿ ਹੋਰ?
ਹਜੇ ਤੱਕ ਤਾਂ ਇਹ ਦੋ ਹੀ ਜਿਹੜੇ ਆਪਣੇ ਇਸ ਐਫ ਆਈ ਆਰ 'ਚ ਅਰੈਸਟ ਕੀਤੇ ਗਏ ਆ। ਬਾਕੀ ਇਹਦੇ 'ਚ ਨਾਮ ਆਇਆ ਇੱਕ ਰਾਜੂ ਦਾ, ਜਿਹਨੂੰ ਇਹ ਕਦੇ ਮਿਲੇ ਨਹੀਂ, ਸਿਰਫ ਫੋਨ ਤੇ ਗੱਲਬਾਤ ਹੁੰਦੀ ਰਹੀ ਹੈ। ਉਹਦੇ ਕੁਛ ਸਾਨੂੰ ਨੰਬਰ ਮਿਲੇ ਆ, ਜਿਨ੍ਹਾਂ ਦੀ ਹਜੇ ਤਫਤੀਸ਼ ਜਾਰੀ ਹੈ।
ਉਹਨਾਂ ਦਾ ਨੈਟਵਰਕ?
ਦੇਖੋ, ਇਹਨਾਂ ਦਾ ਤੁਹਾਨੂੰ ਮੈਂ ਮੋਡਸ ਆਪਰੈਂਡੀ ਦੱਸ ਰਿਹਾ ਵੀ ਇਹਨਾਂ ਕੋਲੇ ਅਹ, ਜਿਹੜੇ ਬੇਨਾਮੀ ਖਾਤਿਆਂ ਦੇ ਡੈਬਿਟ ਕਾਰਡ ਸੀਗੇ ਤੇ ਉਹਨਾਂ ਨਾਲ ਜਿਹੜੇ ਅ, ਖਾਤੇ ਨਾਲ ਟੈਲੀਫੋਨ ਨੰਬਰ ਜੁੜਿਆ ਹੁੰਦਾ ਹੈ, ਉਹ telephone SIM card with smartphone ਸੀ। ਜਦੋਂ ਵੀ ਇਹ ਸਾਈਬਰ ਫਰਾਡ ਵਗੈਰਾ ਕਰਦੇ ਆ, ਜਿਹੜੀ ਉਹਦੇ 'ਚ ਰਕਮ ਆਉਂਦੀ ਹੈ, ਇਹ ਥੋੜ੍ਹੀ ਥੋੜ੍ਹੀ ਇਹ ਬੇਨਾਮੀ ਖਾਤਿਆਂ 'ਚ ਪਾ ਦਿੰਦੇ ਆ। ਉਹ ਬੇਨਾਮੀ ਖਾਤਿਆਂ ਦੇ ਡੈਬਿਟ ਕਾਰਡ ਇਹਨਾਂ ਕੋਲੇ ਸੀ, ਜਿਹੜੇ ਅੱਗੇ ਇਹ ਬਿੱਲ ਦੇ ਉਹ, ਅਹ, ਕਰਕੇ ਪੀਓਐਸ ਮਸ਼ੀਨਾਂ ਦੀ ਸਵੈਪਿੰਗ ਕਰਕੇ ਤੇ ਅੱਗੇ ਫਰਮਾਂ ਦੇ ਖਾਤੇ 'ਚ ਪਾ ਦਿੰਦੇ ਆ। ਜਿਵੇਂ ਮੰਨ ਲਓ ਲੱਖ ਰੁਪਇਆ ਆ ਗਿਆ, ਉਹਨੂੰ ਤਿੰਨ ਤਿੰਨ, ਚਾਰ ਚਾਰ, ਅ, ਪੰਜ ਪੰਜ ਹਜ਼ਾਰ ਰੁਪਇਆ ਕਰਕੇ ਕਾਰਡ ਸਵਾਈਪ ਕਰ ਦਿੰਦੇ ਸੀ ਤੇ ਇਹਨਾਂ ਨੂੰ ਕਮਿਸ਼ਨ ਮਿਲਦਾ ਸੀ।
ਸ਼ਿਕਾਰ ਕਿਸ ਤਰ੍ਹਾਂ ਬਣਾਉਂਦੇ ਆ?
ਜਿਹੜਾ ਇਹ ਸਿਰਫ ਜਿਹੜੀ ਉਹਦੀ ਦੋ ਨੰਬਰ ਦੀ ਕਮਾਈ ਹੈ, ਉਹਨੂੰ ਹੈਂਡਲਿੰਗ ਤੇ ਰੱਖੇ ਹੋਏ ਸੀ। ਸ਼ਿਕਾਰ ਜਿਹੜੇ ਇਹਦਾ ਪਿੱਛੇ ਗੇਮ 'ਚ ਹੈਗੇ, ਜਿਵੇਂ ਰਾਜੂ ਨਾਮ ਦਾ ਬੰਦੇ ਦਾ ਨਾਮ ਸਾਹਮਣੇ ਆਇਆ, ਉਹਨੂੰ ਇਹਨਾਂ ਦੇ ਫੋਨ 'ਚ ਵੱਖਰੇ ਵੱਖਰੇ ਨਾਵਾਂ ਦੇ ਨਾਮ ਸੀ, ਉਹਦਾ ਰਾਜੂ ਸੀ, ਕਿਤੇ ਸਰਪੰਚ ਸੀ, ਕਿਤੇ ਕੁਛ ਸੀ। ਉਹ ਤੋਂ ਉਹਦੇ ਜਦ ਜਦੋਂ ਪਹੁੰਚੂਗਾ, ਉਦੋਂ ਪਤਾ ਲੱਗੂਗਾ ਵੀ ਇਹ ਕਿਹੜੇ ਕਿਹੜੇ ਫਰਾਡ ਕਰਦੇ ਸੀ।
ਐਪ ਦਾ ਜ਼ਿਕਰ ਕੀਤਾ ਗਿਆ ਐਪ ਦਾ ਜ਼ਿਕਰ ਕੀਤਾ ਗਿਆ ਕਿ ਐਪ ਰਾਹੀਂ ਵੀ ਕੀ ਰੋਕਣ
ਹਾਂਜੀ। ਐਪ ਨਹੀਂ ਜੀ, ਇਹ ਅਹ, ਇੱਕ ਤਾਂ ਸਾਈਬਰ ਫਰਾਡ ਦੇ ਪੈਸੇ ਹੁੰਦੇ ਸੀਗੇ ਤੇ ਇੱਕ ਜਿਹੜੀਆਂ ਬੈਟਿੰਗ ਐਪਸ ਜਿਹੜੀਆਂ ਹੁਣ ਬੈਨ ਹੋ ਗਈਆਂ, ਉਹ ਵੱਖਰੇ ਵੱਖਰੇ ਰੂਪ 'ਚ ਚੱਲ ਰਹੇ ਆ, ਜੋ ਜਿਹਨਾਂ ਨੂੰ ਕਹਿੰਦੇ ਕ੍ਰਿਕਟ ਵਗੈਰਾ ਦੇ ਤੇ ਹੋਰ ਗੇਮਾਂ ਦੇ ਸੱਟਾ ਲਾਉਣਾ। ਰਾਜੂ ਨਹੀਂ ਇੱਥੇ ਰਹਿ ਰਿਹਾ ਸੀ, ਇੱਥੇ ਜਸਵੀਰ ਤੇ ਯਹੀਆ ਖਾਨ ਰਹਿ ਰਹੇ ਸੀ। ਹਜੇ ਤੱਕ ਰਾਜੂ ਦੇ ਸਿਰਫ ਸਾਨੂੰ ਕੁਝ ਨੰਬਰ ਮਿਲੇ ਆ ਜੀ। ਅਸੀਂ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਹ ਜਦੋਂ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਜਾਂ ਰਾਜੂ ਆਇਡੈਂਟੀਫਾਈ ਹੁੰਦਾ ਹੈ, ਤੁਹਾਨੂੰ ਉਸ ਹਿਸਾਬ ਨਾਲ ਬਰੀਫ ਕੀਤਾ ਜਾਊਗਾ।
ਗ੍ਰਿਫਤਾਰ।
ਦੋ ਬੰਦੇ ਗ੍ਰਿਫਤਾਰ।
ਵਾਰਦਾਤਾਂ ਕਿੰਨੀਆਂ
ਇਹ ਅਹ, ਪਹਿਲਾਂ ਇਹਨਾਂ ਤੇ ਕੋਈ ਪਰਚਾ ਨਹੀਂ ਦਰਜ ਹੈ ਜੀ ਤੇ ਇਹ ਜਿਹਨੂੰ ਕਹਿੰਦੇ ਆ ਇੱਕ ਨਿਵੇਕਲੇ ਕਿਸਮ ਦਾ ਕ੍ਰਾਈਮ ਹੈ, ਇਹਨੂੰ ਵਾਈਟ ਕਾਲਰ ਕ੍ਰਾਈਮ ਕਹਿ ਸਕਦੇ ਹਾਂ ਆਪਾਂ। ਇਹ ਇੱਥੇ ਬੈਠ ਕੇ ਤੇ ਜਿਹੜਾ ਉਹ ਠੱਗੀ ਰਾਹੀਂ ਪੈਸਾ ਆਉਂਦਾ ਸੀ, ਉਹਦੀ ਮੈਨੇਜਮੈਂਟ ਕਰਦੇ ਸੀ।